ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਰਿਪੇਅਰ ਕਰਦੇ ਕਰਦੇ ਹੀ ਹਨਾ ਦੋ ਮਸ਼ੀਨਾਂ ਤਾਂ ਆਪਣੀਆਂ ਰੈਡੀ ਹੋ ਗਈਆਂ ਨੇ, ਤੀਜੀ ਨੂੰ ਹਜੇ ਲੱਗੇ ਹੋਏ ਆ ਆਪਣੀ ਵਾਲੀ ਦਸ਼ਮੇਸ਼ ਨੂੰ। ਅੱਜ ਉਹਦਾ ਸਮਾਨ ਲੈ ਕੇ ਆਏ ਆ। ਬਾਕੀ ਲੱਗੇ ਆ ਅੱਜ ਮੂਰਤ ਕਰਨਾ ਨਵੇਂ ਕਟਰ ਗਿੱਲ ਦੋ ਬਾਈ ਮਾਡਲ ਦਾ। ਦੇਖਦੇ ਆ ਅੱਜ ਕਿਆ ਕਹਿੰਦੀ ਆ ਮੱਕੀ ਤੁਹਾਡੇ ਸਾਹਮਣੇ ਆ ਨਾ ਵੀ ਟਾਂਡਾ ਹਜੇ ਹਰਾ, ਛੱਲੀ ਜਿਹੜੀ ਪੜਦਾ ਪੜਦਾ ਸੁੱਕ ਗਿਆ ਨਾ, ਕਲੀਅਰ ਹੋ ਗਿਆ। ਬਾਕੀ ਚਲੋ ਲੰਨਿਆ ਮਹਾਰਾਜ ਦਾ ਨਾਮ, ਬਾਬੇ ਵਿਸ਼ਵਕਰਮਾ ਦਾ ਦਿਖਾਉਂਦੇ ਆ ਤੁਹਾਨੂੰ। ਬੱਗਾ ਬਾਈ ਇੱਧਰ ਆਪਣਾ ਕਿੱਦਾਂ ਬੱਗੇ ਬਾਈ? ਹਾਂ ਪਾ ਲਿਆ, ਚੱਲ ਲੈ ਚੱਲ ਉੱਥੇ ਲਾ ਕੇ ਤੇ ਦੇ ਮੋਲੀ ਲਵਾ ਦੇਖ ਕੇ। ਇਹ ਬਾਈ ਲਿਆਂਦਾ ਆਪਾਂ ਨਵੇਂ ਮਾਡਲ ਦਾ ਕਟਰ ਹਨਾ, ਜਿਹੜਾ ਏਸੀ ਵਾਲੀ ਮੂਹਰੇ ਪਾਉਣਾ। ਇਹ ਥੋੜਾ ਜਿਹਾ ਆਪਾਂ ਨੂੰ ਬਸ ਐਂ ਕਹਿ ਲਓ ਵੀ ਹਨਾ ਪੰਜ ਪਤਾ ਨਹੀਂ ਤਿੰਨ ਪਤਾ ਨਹੀਂ ਚਾਰ ਕਿੱਲੇ ਵੱਢੇ ਹੋਇਆ ਕਟਰ ਆਪਾਂ ਨੂੰ ਨਾ ਕਰਤਾਰ ਦਾ ਆਪਾਂ ਲੈ ਲਿਆ ਤਾਂ ਇਹਦਾ ਮਹੂਰਤ ਕਰਨ ਲੱਗੇ ਆ ਅੱਜ। ਮੈਂ ਕਿਹਾ ਚਲੋ ਇਹਨੂੰ ਚੈੱਕ ਕਰੋ ਨਾ, ਦੂਆ ਤਾਂ ਆਪਣੇ ਹੱਥੀਂ ਰਿਪੇਅਰ ਹੋਇਆ, ਉਹਦਾ ਪਤਾ ਹੀ ਆ ਆਪਾਂ ਨੂੰ। ਬਾਕੀ ਉਹ ਆਉਂਦਾ ਰਾਜੂ ਮਸ਼ੀਨ ਲਈ, ਮਸ਼ੀਨ ਆਉਂਦੀ ਆ, ਰਾਜੂ ਬਾਈ ਆਪਣਾ ਲਈ ਆਉਂਦਾ ਰਿਸ਼ਤੇਦਾਰ ਮੇਰਾ। ਚੱਲ ਲਿਆ ਤੂੰ ਮਸ਼ੀਨ ਤਾਂ ਲਿਆ। ਡੱਬਾ ਲੱਡੂਆਂ ਦਾ, ਇੱਕ ਨਾਰੀਅਲ, ਡਿਮਾਂਡ ਰਾਜੂ ਦੀ। ਮੌਲੀ ਦੇਖ ਕੇ ਕਢਾਈ ਉਹ ਐਂਗਲ ਜੇ ਤੇ ਆ ਐਂਗਲ ਵਿਚਾਲੇ ਲਾਤਾ, ਸ਼ੈੱਡ ਪਾਉਣਾ ਤਾਂ ਰਾਹ ਦੇ ਵਿੱਚ ਐਂਗਲ ਆ ਗਿਆ। ਹੁਣ ਮਸ਼ੀਨ ਉੱਥੇ ਨੂੰ ਕੱਟ ਕਟਾਈ ਕਰਨ ਚ ਨਾ ਦਿੱਕਤ ਸਮੱਸਿਆ ਆਉਂਦੀ ਹੈ। ਚਲੋ ਵੈਸੇ ਤਾਂ ਟਾਹਣਾ ਵੜਤਾ ਤਾਂ ਸੀ ਪਿਛਲੇ ਸਾਲ। ਤਾਰਾਂ ਇਹ ਬੜੀ ਸਮੱਸਿਆ ਹੈ ਹਨਾ ਪੰਜਾਬ ਦੇ ਵਿੱਚ ਨਾ, ਇਹ ਏਰੀਏ ਦੇ ਵਿੱਚ ਖਾਸ ਕਰਕੇ। ਆਹ ਦੇਖੋ ਕਿਵੇਂ ਲਾਈਨਾਂ ਜਾਲੇ ਪਿਆ ਪਿਆ ਇੱਧਰ ਖੇਤ ਦੇ ਵਿੱਚ ਹਨਾ, ਉਹ ਜਾਂਦੀ ਹੈ ਇੱਕ ਲਾਈਨ। ਬਾਕੀ ਉਹ ਲੈ ਗਿਆ ਬੱਗਾ ਬਾਈ ਆਪਣਾ ਕਟਰ, ਕਟਰ ਪਾ ਕੇ ਹਨਾ ਅੱਜ ਮਹੂਰਤ ਕਰਨਾ ਨਵੇਂ ਦਾ। ਪੁਰਾਣਾ ਤਾਂ ਆਪਣੇ ਹੱਥੀਂ ਕਰਿਆ ਆਪਾਂ ਨੂੰ, ਉਹਦਾ ਆਪਾਂ ਨੂੰ ਪਤਾ ਹੀ ਆ ਨਾ ਵੀ ਕਿੱਦਾਂ। ਥੋੜਾ ਐਂਗਲ ਡਿੱਕਾ ਲਾਉਂਦਾ। ਚਲੋ ਪਾ ਲਈਏ ਕਟਰ, ਦਿਖਾਉਂਦੇ ਆ ਫਿਰ ਤੁਹਾਨੂੰ ਅੱਜ ਚੱਲਦੀ ਦੋ ਹਜ਼ਾਰ ਬਾਈ ਮਾਡਲ ਮੱਕੀ ਤੇ। ਬਈ ਅੱਜ ਤਾਂ ਨਾ ਮਹੂਰਤ ਵੇਲੇ ਸਾਨੂੰ ਐਂ ਦਾ ਨਾ ਵੀ ਨਵਾਂ ਕਟਰ ਜਿਹੜਾ ਪੁਰਾਣੀ ਮਸ਼ੀਨ ਦੇ ਮੂਹਰੇ ਪੈ ਜਾਊਗਾ, ਪਰ ਜਿਹੜਾ ਪੁਰਾਣਾ ਕਟਰ ਏਸੀ ਵਾਲੀ ਦੇ ਮੂਹਰੇ ਅਸੀਂ ਕੱਲ ਪਾ ਕੇ ਨਾ ਲੀਵਰ ਲਾ ਕੇ ਐਨ ਅੱਧਾ ਪੌਣਾ ਘੰਟਾ ਹੀ ਤਸੱਲੀ ਕਰੀ ਤਾਂ ਚੱਲੀ ਗਿਆ। ਉਹ ਪਤੰਦਰ ਪਤਾ ਨਹੀਂ ਕਾਹਤੇ ਕਿਆ ਚੱਕਰ ਪਿਆ ਨਹੀਂ ਹੈਗਾ, ਥੋੜੇ ਜਿਹੇ ਗਾਡਰ ਜੇ ਟਾਇਟ ਲੱਗੇ। ਬਾਕੀ ਆਹ ਮੱਕੀ ਵੱਢਣੀ ਆ, ਹਨਾ। ਹੁਣ ਬਾਬੇ ਦੀ ਲੈ ਕੇ ਨਾਂ ਮਹਾਰਾਜ ਦਾ ਕਰੀਏ ਕੰਮ ਸਟਾਰਟ। ਹਾਂ ਰਾਮੂ?
ਵਧੀਆ ਵੀਰ ਜੀ।
ਰਾਮੂ ਵੀ ਸਾਡਾ ਪਹੁੰਚ ਗਿਆ ਲੇਬਰ ਲੈ ਕੇ। ਮੈਂ ਕਿਹਾ ਬਾਈ ਛੱਲੀਆਂ ਚੱਕਣ ਨੂੰ ਲੇਬਰ ਰੱਖਣੀ ਪੈਂਦੀ ਆ ਨਾ, ਦੋ ਚਾਰ ਬੰਦੇ। ਕਿੰਨੇ ਬੰਦੇ ਆਏ ਆ?
ਸੱਤ ਬੰਦੇ ਬਾਈ।
ਤੁਹਾਡੀ ਹਾਜ਼ਰੀ ਲੱਗਿਆ ਕਰਨੀ ਹੁਣ। Ramu yes sir, Manoj yes sir, ਠੀਕ ਹੈ, ਆਹ ਵੱਢਣੀ ਆ ਛੱਲੀ ਮੱਕੀ ਜੀ, ਟਾਂਡਾ ਤਾਂ ਹੈਗਾ ਹਰਾ ਹੀ।
ਓਕੇ ਜੀ।
ਬਾਕੀ ਹੁਣ ਲਈਏ ਮਹਾਰਾਜ ਦਾ ਨਾਮ ਲੈ ਕੇ ਨਾ ਕੰਮ ਆ ਜਿਹੜਾ ਇਹਦਾ ਕਰੀਏ ਮੱਕੀ ਵਢਾਈ ਦਾ ਸਟਾਰਟ। ਉਹ ਆ ਗਏ ਰਾਮੂ ਦੇ ਰਾਮੂ ਦੀ ਟੀਮ ਆ ਆ ਗਈ। ਤਿੰਨ ਮੈਡਮਾਂ ਹੀ ਲੈ ਕੇ ਆਇਆ ਰਾਮੂ। ਹੈ ਕੁੜੀਆਂ ਦੇ ਯਾਰੇ ਕੰਮ ਲੈਂਦੇ ਆ ਤੁਸੀਂ ਯਾਰ, ਬੰਦੇ ਆਇਆ ਕਰੋ। ਲਿਆ ਲਿਆ। ਬਾਕੀ ਹੁਣ ਲੈ ਕੇ ਬਾਬਾ ਜੀ ਦਾ ਨਾਮ, ਲੱਡੂਆਂ ਦਾ ਡੱਬਾ, ਟੇਕ ਕੇ ਮੱਥਾ ਕਰੀਏ ਮਹੂਰਤ। ਦਿਖਾਉਂਦੇ ਆ ਵੀ ਤੁਹਾਨੂੰ ਮੱਕੀ ਨਿਕਲਦੀ ਨਹੀਂ ਹਨਾ। ਥੱਲੇ ਕਰ ਥੋੜੀ ਡਾਊਨ ਡਾਊਨ ਕਰ, ਨਟ ਜਿਹਾ ਲੱਗਿਆ ਹੋਇਆ ਵਿੱਚ। ਚੱਲ ਰਹਿਣ ਦੇ, ਜਾ ਕੇ ਕਰੂੰਗਾ ਟਾ ਥੋੜਾ, ਬਸ ਰਹਿਣ ਦੇ। ਦੂਏ ਪਾਸੇ ਨੂੰ ਕਰ ਟਾਈਟ ਕਰ। ਹਾਂ ਹਾਂ ਬਸ ਠੀਕ ਆ, ਉਹ ਠੀਕ ਆ, ਜਾ ਕੇ ਤੇ ਨਟ ਨਵੇਂ ਪਾਉਣੇ ਪੈਣੇ ਆ। ਚਲੋ ਕਰਦੇ ਆ ਜੀ ਫਿਰ, ਬਾਬੇ ਦਾ ਨਾਮ ਲੈਂਦੇ ਆ, ਕਰਦੇ ਆ ਮਹੂਰਤ।
ਲਓ ਜੀ, ਫੋਰਮੈਨ ਜੀ ਟੇਕਣ ਲੱਗਿਆ ਮੱਥਾ, ਮਸ਼ੀਨ ਦਾ ਮੂੰਹ ਮਿੱਠਾ ਕਰਾਉਣ ਲੱਗਿਆ ਪਹਿਲਾਂ। ਬਈ ਪਹਿਲਾ ਦਿਨ ਆ, ਬਾਕੀ ਰੱਬ ਦਾ ਨਾਮ ਲੈਣਾ ਜ਼ਰੂਰੀ ਆ, ਕਿਉਂਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਜ਼ਰੂਰੀ ਆ। ਇੱਧਰ ਆਪਣੇ ਮੋਲੀ ਬਾਈ, ਪੱਪੂ ਬਾਈ, ਰਾਮੂ ਸਾਰੇ ਆਏ ਹੋਏ ਆ। ਲੇਬਰ ਵੀ ਪਹੁੰਚ ਗਈ ਆਪਣੀ। ਇੱਧਰ ਪੱਪੂ ਕੀ ਗੱਲ, ਬੜਾ ਮੂੰਹ ਲਵੇੜਿਆ ਹੋਇਆ?
ਨਹੀਂ ਆ, ਬੁਰੇ ਹਾਲਤ ਹੋ ਗਿਆ, ਗਰਮੀ ਗਰਮੀ ਹੋ ਗਿਆ।
ਗਰਮੀ ਜ਼ਿਆਦਾ ਹੈ ਨਾ। ਚਲੋ ਗਰਮੀ ਜ਼ਿਆਦਾ ਇਸ ਕਰਕੇ ਮਾੜਾ ਜਿਹਾ। ਬਾਕੀ ਰਾਮੂ ਆ ਗਿਆ ਦੁਬਾਰਾ, ਇਹ ਚਲ ਗਿਆ ਸੀ ਮਾੜਾ ਜਿਹਾ ਪਿੰਡ ਘੁੰਮਣ ਤੇ ਮੱਥਾ ਟੇਕਤਾ ਫੋਰਮੈਨ ਜੀ ਨੇ। ਕਰਦੇ ਆ ਹੁਣ ਕੰਮ ਸ਼ੁਰੂ ਆਪਣਾ ਕਾਰੋਬਾਰ। ਚਲੋ ਮਿਲਦੇ ਆ। ਲੋ ਜੀ, ਕਰਤੀ ਚਾਲੂ, ਲੈ ਕੇ ਰੱਬ ਦਾ ਨਾਂ। ਚੱਲ ਗਈ ਖੱਤੇ ਦੇ ਅੰਦਰ ਹੈ ਮੋਲੀ ਬਾਈ।
ਇੰਨੀ ਕੁ ਕਲੈਰਿਟੀ ਦਿੰਦਾ ਕੈਮਰਾ।
ਦਾ ਬਹੁਤ ਆ।
ਆ
ਕਿਹੜਾ?
ਰਾਜੂ,
ਹਾਂ
ਬੰਨਿਆ ਤਾਵੇ ਛੱਲੀ ਨਹੀਂ ਲੈਣੀ ਚਾਹੀਦੀ ਇੱਕ ਮਗਰ। ਇਹ ਐਸ ਟਵੰਟੀ ਥ੍ਰੀ ਆ।
ਫਿਰ ਰੇਟ ਵੱਧ ਜਾਂਦਾ। ਉਹ ਛੱਲੀ ਨਹੀਂ ਮਿਲਣੀ ਬੱਗੇ ਬਾਈ ਜੀ, ਟੈਨਸ਼ਨ ਨਾ ਲਓ, ਛੱਲੀ ਨਹੀਂ ਮਿਲਣੀ ਕੋਈ। ਜਿਹੜੀ ਥੱਲੇ ਪਹਿਲਾਂ ਗਿਰੀ ਹੋਊਗੀ ਉਹ ਚੱਕ ਲੈਣਗੇ ਲੇਬਰ ਵਾਲੇ, ਟੈਨਸ਼ਨ ਨਾ ਲਓ। ਹਾਂ, ਜਿਹੜੀਆਂ ਵਿਛੀਆਂ ਉਹ ਚੱਕ ਲੈਣਗੇ, ਟੈਨਸ਼ਨ ਨਾ ਲਓ। ਜਿਹੜੀ ਥੱਲੇ ਵਿਛੀ ਆ ਨਾ ਉਹ ਚੱਕ ਲੈਣਗੇ। ਜਿਹੜੀ ਆਹ ਦੇ ਜਿੱਕਣ ਉਹ ਟਾਂਡੇ ਵਿਛੇ ਪਏ ਆ ਉਹਦੇ ਥੱਲੇ, ਉਹ ਉਹ ਪਹਿਲਾਂ ਗਿਰੀ ਪਈ ਆ ਹੁਣ ਬਾਈ, ਉਹ ਤਾਂ ਤੁਹਾਨੂੰ ਪਤਾ ਲੇਬਰ ਚੱਕੂਗੀ ਜਿਹੜੀਆਂ ਪਹਿਲਾਂ ਹੀ ਵਿਛੀਆਂ ਪਈਆਂ। ਬਾਕੀ ਜਾਂਦੀ ਆ ਮਸ਼ੀਨ ਆਏ ਵੜਦੀ, ਚਲੋ ਦਿਖਾਉਂਦੇ ਰਵਾਂਗੇ ਤੁਹਾਨੂੰ। ਤਾਂ ਦੀਨੇ ਉਹਨਾਂ ਨੇ ਕੰਮ ਸ਼ੁਰੂ, ਬਸ ਜਿਹੜਾ ਟਾਂਡਾ ਗਿਰਿਆ ਦੀਨੇ ਉਹੀ ਚੱਕਿਓ। ਬਾਕੀ ਉਹ ਲੈ ਗਿਆ ਬਾਈ ਗੇੜਾ, ਬਾਕੀ ਦਿਖਾਵਾਂਗੇ ਤੁਹਾਨੂੰ ਸਫਾਈ ਟੈਂਕ ਦੇ ਵਿੱਚ ਵੀ। ਬੈਕ ਲਈ ਆਉਂਦਾ ਬਾਈ। ਬਾਈ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ, ਇਹ ਪਛਾਣ ਆ ਬਾਈ ਮਸ਼ੀਨ ਦੀ। ਇੱਧਰ ਬਾਕੀ NINDER RATTON YouTube ਦਾ ਲੋਗੋ ਲੱਗਿਆ ਹੋਇਆ। ਮੋੜਨੇ ਵਾਸਤੇ ਜਗ੍ਹਾ ਬਣਾਉਣ ਲੱਗ ਗਿਆ ਬਾਈ। ਬਾਕੀ ਬਾਈ ਥੱਲੇ ਦੇਖ ਲਓ, ਗੁੱਲਾ ਦੇਖ ਲਓ ਬਾਈ, ਐਨ ਖਾਲੀ, ਕੋਈ ਦਾਣਾ ਨਹੀਂ ਗੁੱਲੇ ਦੇ ਨਾਲ। ਗੁੱਲ ਐਨ ਵਧੀਆ ਸਾਫ ਦੇਖ ਸਕਦੇ ਆ, ਕੋਈ ਦਾਣਾ ਨਹੀਂ ਗੁੱਲ ਦੇ ਨਾਲ, ਬਿਲਕੁਲ ਸਾਫ ਕਰਕੇ ਕੱਢਦੀ ਆ। ਚਲੋ ਮਿਲਦੇ ਆ। ਪੱਪੂ ਪੱਪੂ ਬੈਠਾ ਮਸ਼ੀਨ ਤੇ, ਨਿੰਦਰ ਬਾਈ ਚਲਾਉਂਦੇ ਆ। ਦੂਜਾ ਗੇੜਾ ਕਰਤਾ ਚਾਲੂ।
ਇੱਧਰ ਰਾਮੂ ਮਾਰੋ ਮਾਰ ਲੱਗੀ ਹੋਈ ਆ ਲੇਬਰ। ਇੱਧਰ ਦੀਨਾ ਬਈ, ਇਹ ਰਾਜਸਥਾਨ ਤੋਂ ਆਉਂਦੇ ਹੁੰਦੇ ਹਰ ਵਾਰ ਲੇਬਰ। ਗੋਲੀ ਬਣਾਈ ਫਿਰਦਾ ਬਾਈ, ਲੱਗਿਆ ਹੋਇਆ ਚਲਾਉਣ। ਬਾਕੀ ਟੈਂਕ ਕੱਢਣ ਵੇਲੇ ਤੁਹਾਨੂੰ ਸਫਾਈ ਦਿਖਾਵਾਂਗੇ ਜੀ, ਦਾਣੇ ਦੀ ਸਫਾਈ ਕਿਵੇਂ ਆ ਮੱਕੀ ਦੀ। ਦੂਜਾ ਗੇੜਾ ਲੱਗ ਗਿਆ, ਚਲੋ ਮਿਲਦੇ ਆ। ਟੈਂਕ ਭਰ ਗਿਆ, ਦਾਣੇ ਕੱਢਣਗੇ। ਹੋਰਨ ਮਾਰਤਾ ਫੋਰਮੈਨ ਨੇ। ਬੱਗਾ ਬਾਈ ਗਿਆ ਟਰਾਲੀ ਲੈਣ, ਟੈਂਕ ਭਰ ਗਿਆ। ਲਿਆਇਆ ਬੱਗਾ ਬਾਈ ਟਰੈਕਟਰ। ਬੱਗੇ ਬਾਈ ਨੇ ਨਵਾਂ ਟਰੈਕਟਰ ਲਿਆਂਦਾ ਬਾਈ, ਦੋ ਟਰੈਕਟਰ ਲਿਆ ਬੱਗਾ ਬਾਈ, ਇੱਕ ਸੋਨਾਲੀਕਾ ਫੋਰ ਬਾਈ ਫੋਰ, ਇੱਕ ਮਹਿੰਦਰਾ ਵਾਲਿਆਂ ਦਾ। ਤੇ ਬਾਕੀ ਹੁਣ ਦਾਣੇ ਕੱਢਣਗੇ, ਤੁਹਾਨੂੰ ਦਿਖਾਵਾਂਗੇ ਸਫਾਈ ਵਗੈਰਾ ਦਾਣਿਆਂ ਦੀ। ਲੋ ਜੀ, ਕਰਤੇ ਦਾਣੇ ਕੱਢਣੇ ਚਾਲੂ, ਦਿਖਾਉਣੇ ਆ ਤੁਹਾਨੂੰ ਟਰਾਲੇ ਦੇ ਵਿੱਚ ਸਫਾਈ। ਬੱਗਾ ਬਾਈ ਟਰਾਲਾ ਲੈ ਕੇ ਆਇਆ ਤਾਰਾ ਸਿੰਘ ਬਿਲਗਾ, ਬਹੁਤ ਮਸ਼ਹੂਰ ਆ ਬਾਈ ਟਰਾਲਾ ਨੂਰਪੁਰ ਦਾ, ਨੂਰ ਮਹਿਲ ਦਾ। ਲੋ ਜੀ, ਦੇਖ ਲਓ ਸਫਾਈ ਦਾਣਿਆਂ ਦੀ। ਲੋ ਬਾਈ, ਮੱਕੀ ਬਿਲਕੁਲ ਸਾਫ਼ ਮੱਕੀ ਐਨ। ਹੋ ਗਿਆ ਟੈਂਕ ਖਾਲੀ ਬਾਈ।
ਲਾਤਾ ਉੱਧਰ ਨੂੰ ਗੇੜਾ। ਮੱਕੀ ਕੱਢਤਾ ਇੱਕ ਟੈਂਕ ਇੱਧਰ ਤੁਹਾਨੂੰ ਦਿਖਾਇਆ ਬਾਈ, ਸਫਾਈ ਪੂਰੀ ਆ, ਤਸੱਲੀ ਆ, ਪਾਸ ਹੋ ਗਈ ਇਹ ਮਸ਼ੀਨ ਆਪਣੀ। ਹੁਣ ਬਾਕੀ ਦਿਖਾਵਾਂਗੇ ਆਪਾਂ ਤੁਹਾਨੂੰ, ਏਸੀ ਮਸ਼ੀਨ ਵੀ ਚਲਾਵਾਂਗੇ ਕੱਲ ਨੂੰ, ਉਹਦਾ ਬਣਦਾ ਪ੍ਰੋਗਰਾਮ ਤੇ ਉਹ ਵੀ ਦਿਖਾਵਾਂਗੇ ਤੁਹਾਨੂੰ ਚੱਲਦੀ ਬਾਏ। ਫਿਰ ਦੋਏ ਮਸ਼ੀਨਾਂ ਪਾਸ, ਫਿਰ ਉਸ ਤੋਂ ਬਾਅਦ ਆਪਣੀ ਦਸ਼ਮੇਸ਼ ਚਲਾਵਾਂਗੇ, ਉਹ ਵੀ ਦਿਖਾਵਾਂਗੇ, ਤਿੰਨੇ ਚੱਲਣਗੀਆਂ ਬਾਈ। ਉਹ ਆਉਂਦੀ ਆ ਗੱਡੀ। ਬਾਬੇ ਦੀ ਕਿਰਪਾ ਨਾਲ ਕੰਮ ਵਧੀਆ ਸ਼ੁਰੂ ਹੋ ਗਿਆ। ਲਓ ਜੀ, ਮਾਰਦੀ ਆ ਅੱਠ ਮਸ਼ੀਨ ਪੂਰੀ ਬਰੋਲਾ। ਫੋਰਮੈਨ ਮਾਘੀਆਂ ਪਾਉਂਦਾ, ਖੁਸ਼ ਹੋਇਆ ਪਿਆ। ਪਾਸ ਹੋ ਗਈ ਬਾਈ ਮਸ਼ੀਨ, ਬਹੁਤ ਖੁਸ਼ੀ ਹੁੰਦੀ ਆ ਬਾਈ। ਕੋਈ ਚਾਬੀ ਨਹੀਂ ਲਾਈ ਬਾਈ ਆ ਕੇ ਖੇਤ ਦੇ ਵਿੱਚ, ਕੋਈ ਕੁਛ ਨਹੀਂ, ਨਾ ਪ੍ਰਮਾਤਮਾ ਚਾਬੀਆਂ ਚਕਾਵੇ। ਐ ਤਸੱਲੀ ਕਰਾਈ ਪਈ ਆ ਮਸ਼ੀਨ ਦੀ। ਇੱਧਰ ਰਾਮੂ ਭੰਗੜੇ ਪਾਉਂਦਾ, ਥੈਲੇ ਚੱਕੀ ਫਿਰਦਾ। ਰਾਮੂ ਕਿਵੇਂ ਆ ਮਸ਼ੀਨ, ਓਕੇ ਆ, ਤਸੱਲੀ ਆ?
ਮਸ਼ੀਨ ਤਾਂ ਬਾਈ ਆਪਣੀ ਪਹਿਲੇ ਦਿਨ ਤੋਂ ਪਾਸ ਆ। ਕਿਉਂ ਮੋਲੀ ਬਾਈ, ਧੰਨ ਧੰਨ ਹਰਾਈ ਪਈ ਆ,
ਹਾਂ ਯਾਰ, ਮੈਂ ਫੁੱਲ ਆਇਆ
ਕੋਈ ਕੰਪਲੇਂਟ?
ਇੱਕ ਨੰਬਰ ਐ। ਭੰਗੜੇ ਪਾ ਭੰਗੜੇ ਪਾ ਫਿਰਦਾ ਮਾਲਕ।
ਓਕੇ, ਤਸੱਲੀ। ਦੇਖ ਲਾ, ਆਹ ਫਾਇਦਾ ਹੁੰਦਾ ਰਿਪੇਅਰ ਵਧੀਆ ਕੀਤੀ ਦਾ, ਤਸੱਲੀ ਬਖਸ਼ ਰਿਪੇਅਰ ਹੈ ਬਾਈ।
ਟਾਈਮ ਤਾਂ ਲੱਗ ਜਾਂਦਾ ਵੱਧ।
ਮਸ਼ੀਨ ਦੱਸਦੀ ਆ ਫਿਰ ਚੱਲਦੀ ਖੇਤਾਂ 'ਚ। ਕੋਈ ਚਾਬੀ ਚੱਕੀ ਆਪਾਂ ਨੇ ਆ ਕੇ ਐ ਨਾ ਪ੍ਰਮਾਤਮਾ ਚੁਕਾਵੇ ਕਿ ਨਹੀਂ, ਐਦਾਂ ਹੀ ਰਹੇ।
ਇਹ ਰਾਣੀ ਇਹ ਰਾਣੀ ਚਕਾਉਂਦੀ ਵੀ ਨਹੀਂ।
ਹੋਰ ਬਾ ਏਦਾਂ ਹੀ ਉਹ ਆਪਣੀਆਂ ਤਿੰਨੇ ਮਸ਼ੀਨਾਂ ਐਨ ਸਿੱਧੀਆਂ ਨੇ ਤੇ ਸਿੱਧੀਆਂ ਹੀ ਰਹਿਣ। ਬਾਕੀ ਲੈ ਗਿਆ ਬਾਈ ਫੋਰਮੈਨ ਗੇੜਾ ਇੱਧਰ ਨੂੰ, ਹੁਣ ਉੱਤੇ ਦੀ ਘੁਮਾ ਕੇ ਲਾਉਣਗੇ। ਚਲੋ ਦਿਖਾਉਂਦੇ ਰਵਾਂਗੇ ਤੁਹਾਨੂੰ। ਦਾਣੇ ਦੀ ਸਫਾਈ ਤੁਹਾਨੂੰ ਦਿਖਾਤੀ, ਐਨ ਓਕੇ ਆ, ਤਸੱਲੀ ਆ। ਉਹ ਮੋਲੀ ਬਾਈ, ਉਹ ਔਗਰ ਉਹਦੇ ਵਿੱਚ ਵੱਜੀ ਜਾਂਦਾ ਟਾਂਡਿਆਂ 'ਚ, ਦੇਖੀ ਔਗਰ ਬਚਾ ਕੇ ਚੱਲੋ। ਕਹਿ
ਉਹ ਕਿਹਾ ਹੀ ਬੱਬੂ ਨੂੰ ਮੈਂ ਯਾਰ
ਕਾ ਔਗਰ ਦੇਖ ਕੇ ਚੱਲੋ,
ਇਹ ਨੁਕਸਾਨ ਆ ਜਾਣਾ
ਨੁਕਸਾਨ ਨਾ ਹੋਵੇ ਔਗਰ ਦਾ।
ਹੈ।
ਟਾਂਡੇ ਬੜੇ ਵੱਡੇ ਆ ਬਾਈ, ਮੱਕੀ ਬਹੁਤ ਭਾਰੀ ਆ ਮੋਲੀ ਬਾਈ। ਹੈਂ, ਅੱਜ ਅਸੀਂ ਦੇਖ ਕੇ ਆਏ ਆ ਬਾਈ ਫਗਵਾੜੇ ਸਾਈਡ, ਹੈਂ ਮੱਕੀ ਜਮਾਂ ਹੀ ਮੋਲੀ ਬਾਈ, ਮੈਂ ਕਹਿੰਦਾ ਐਡੇ ਐਡੀ ਕੁ ਮੱਕੀ ਆ ਤੇ ਆਪਣੇ ਕੱਦ ਜਿੰਨੀ ਬਸ। ਆਹ ਮੱਕੀ ਦੇਖ ਲਾ ਲਿਆ।
ਆਹ ਦੇ ਲੈ ਮਸ਼ੀਨ, ਮਸ਼ੀਨ ਲੁਕੀ ਫਿਰਦੀ ਆ।
ਮਸ਼ੀਨ ਹੋਰ ਮਸ਼ੀਨ ਵੀ ਲੁਕੀ ਫਿਰਦੀ ਆ, ਬੰਦੇ ਵੀ ਨਹੀਂ ਦੇਖਦੇ ਕਿੱਧਰ ਕਿਹੜਾ ਕਿੱਥੇ ਆ। ਹੈਂ ਰਾਮੂ,
ਕੋਈ ਪਤਾ ਨਹੀਂ ਬਈ।
ਮੱਕੀ ਬਹੁਤ, ਕੱਦ ਬਹੁਤ ਆ ਮੱਕੀ ਦਾ ਹਨਾ। ਚਲੋ ਮਿਲਦੇ ਆ। ਲੋ ਜੀ, ਕਰਤਾ ਇੰਡੇ ਖੱਤੇ ਦਾ, ਇਹ ਖੱਤਾ ਵੱਢਿਆ ਗਿਆ। ਹੁਣ ਉਹ ਪਰਲੇ ਖੱਤੇ ਚ ਲਾਵਾਂਗੇ ਟੈਂਕ ਕੱਢ ਕੇ ਖਾਲੀ ਕਰਕੇ। ਬਾਕੀ ਬੱਗੇ ਭਾਜੀ ਨੂੰ ਪੁੱਛਾਂਗੇ ਵਢਾਈ ਬਾਰੇ ਤੇ ਬੀਜ ਬਾਰੇ, ਕਿਹੜਾ ਬੀਜ ਆ, ਬੀਜ ਵੀ ਪੁੱਛਾਂਗੇ ਇਹਨਾਂ ਨੂੰ। ਤੇ ਬਾਕੀ ਆ ਥੋਂ ਇਹਨਾਂ ਨੇ ਦੱਸਿਆ ਵੈਸੇ ਵੀ ਛੇ ਕਨਾਲੀ ਥੋਂ ਆ, ਦੋ ਕਨਾਲੀ ਛੱਡਿਆ ਹੋਇਆ ਉਹ ਪਰੇ। ਫੋਰ ਬਾਈ ਫੋਰ ਜਾਂਦਾ ਖਿੱਚੀ ਟਰਾਲਾ, ਦਾਣੇ ਕੱਢਣ ਆਉਂਦਾ ਬਾਈ, ਦਾਣੇ ਕੱਢ ਕੇ ਉਹ ਖੇਤ ਚ ਲਾਵਾਂਗੇ।
ਲੋ ਜੀ, ਦਾਣੇ ਕੱਢਤੇ, ਬਾਕੀ ਹੁਣ ਉਹ ਸਾਹਮਣੇ ਖੇਤ ਆ। ਹਾਂ ਯਾਰ, ਬੱਗਾ ਬਾਈ ਕਹਿੰਦਾ ਤਸੱਲੀ ਆ। ਬਾਕੀ ਉਹ ਪੱਤਾ ਸਾਹਮਣੇ ਵਾਲਾ ਹੁਣ ਉਹ ਚਲਾਵਾਂਗੇ। ਤੇ ਫੋਨ ਕਰਾਂ ਉਹਨੂੰ, ਫੋਨ ਕਰਾਂ ਉਹਨੂੰ। ਤੇ ਬਾਈ ਬਸ ਅੱਜ ਪਹਿਲਾ ਦਿਨ ਸੀ, ਮਸ਼ੀਨ ਪਾਸ ਹੋ ਗਈ ਐਨ। ਬੱਗੇ ਭਾਜੀ ਦੇ ਮੱਕੀ ਵੱਢੀ ਆ, ਬੱਗੇ ਭਾਈ ਦੀ ਤਸੱਲੀ ਆ। ਬਾਕੀ ਮਿਲਾਵਾਂਗੇ ਤੁਹਾਨੂੰ ਬੱਗੇ ਬਾਈ ਨਾਲ, ਬੱਗੇ ਬਾਈ ਦੀ ਗੱਲ ਵੀ ਕਰਾਵਾਂਗੇ, ਪੁੱਛਾਂਗੇ ਬੀਜ ਕਿਹੜਾ ਆ ਤੇ ਝਾੜ ਕੀ ਹਿਸਾਬ ਨਾਲ ਦਿੱਤਾ। ਬਾਕੀ ਤੁਸੀਂ ਦੇਖ ਹੀ ਸਕਦੇ ਆ ਇੱਧਰ ਟਰਾਲਾ, ਬਾਕੀ ਐਨ ਵਧੀਆ ਝਾੜ ਨਿਕਲ ਰਿਹਾ, ਸਫਾਈ ਪੂਰੀ ਆ ਮਸ਼ੀਨ ਦੀ, ਤਸੱਲੀ ਆ। ਚਲੋ ਦਿਖਾਉਨੇ ਆ ਆ ਕੰਮ ਉਹੀ। ਆਹ ਦੇਖ ਲਓ, ਆ ਬੱਗੇ ਭਾਈ ਦੇ ਕੰਮ ਦੇਖ ਲਓ। ਲੈ ਫੋਰ ਬਾਈ ਫੋਰ ਫਸਾਤਾ ਲੈ ਦੱਸ ਕਿਆ ਕਰੂਗੇ ਇਹ?
ਫੋਰ ਬਾਈ ਫੋਰ ਨਿੱਕੀ ਦੀ ਆੜ ਚ ਫਸਾਤਾ, ਨਿੱਕੀ ਦੀ ਆੜ ਚ ਫਸਾ।
ਵੱਡੇ ਹੋ ਕੇ ਪਤਾ ਨਹੀਂ ਕੀ ਬਣਨਗੇ। ਆਹ ਦੇਖ ਲਓ, ਫੋਰ ਬਾਈ ਫੋਰ ਫਸਾ ਕੇ ਰੱਖਤਾ। ਇੰਨਾ ਤਕੜਾ ਟਰੈਕਟਰ ਆ, ਹਲੇ ਦਾਣੇ ਵੀ ਕੁਛ ਨਹੀਂ ਪਾਏ, ਮੱਕੀ ਕਿਹੜਾ ਜ਼ਿਆਦਾ ਪਈ ਇਹ ਚ।
ਸੋਨਾਲੀਕਾ ਦੀ ਬੇਇੱਜ਼ਤੀ ਕਰਾ ਕੇ
ਹੋਰ ਜੀ, ਬੰਦਾ ਕਾਇਮ ਬੈਠਿਆ ਚਾਹੀਦਾ ਉਹਦੇ ਤੇ ਜੀ, ਰਾਮੂ ਵਰਗਾ। ਰਾਮੂ ਕੱਢ।
ਚਲੋ ਬੁੜੀਓ, ਫਿਰ ਲਓ ਪਿੱਛੇ ਪਿੱਛੇ ਫਿਰ ਲਓ, ਚੱਕ ਲਓ ਤਾਂ।
ਹਾਂ ਦੇ ਲੈ ਬਾਈ, ਲਾਤਾ ਥੱਲੇ ਬਸ।
ਦਿਨੇ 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 ਚੱਕ ਲਓ।
ਲੈ ਦੱਸ, ਚੰਗਾ ਭਲਾ। ਚਲੋ ਦਿਖਾਉਂਦੇ ਆ ਹੁਣ ਤੁਹਾਨੂੰ ਕਿਵੇਂ ਕੱਢਦਾ ਬੱਗਾ ਭਾਈ ਆ ਕੇ।
ਜੇ ਇਹਦੀ ਜਗ੍ਹਾ ਤੇ ਕਰਤਾਰ ਹੁੰਦਾ ਹੈ ਨਾ,
ਹਾਂ ਜੀ, ਨਿਕਲ ਜਾਂਦਾ ਜੀ ਉਹ।
ਜਿਹੜਾ ਪਤਾ ਨਹੀਂ
ਉਹਦੇ ਤਾਂ ਜੀ ਟਾਇਰ ਹੀ ਕੰਪਾਈਨ ਵਾਲੇ ਆ, ਬੜੇ ਆ ਕੰਬਾਈਨ ਵਾਲਿਆਂ ਤੋਂ ਵੀ। ਉਹਨੇ ਊਂ ਆੜ ਟੱਪ ਜਾਣੀ ਤੀ ਜੀ। ਚਲੋ ਦਿਖਾਉਨੇ ਆ ਉਧਰ ਉਧਰ ਬਾਈ, ਆਵਾਜ਼ਾਂ ਲਾਉਂਦੇ ਆ ਉਹਨਾਂ ਨੂੰ, ਦੱਸਦੇ ਆ ਹੁਣ ਇੱਧਰ ਤੱਕ ਕਾਰਾ ਕਰਤਾ ਬੱਗੇ ਭਾਜੀ ਨੇ। ਹਲੇ ਦਾਣੇ ਵੀ ਕੁਛ ਨਹੀਂ।
ਜੀ ਬਾਈ ਸ਼ਾਮ ਦਾ ਹੀ ਟਾਈਮ ਹੋ ਗਿਆ, ਰਾਜੂ ਲਾਤਾ ਹੁਣ, ਰਾਜੂ ਬਿਠਾਲਤਾ। ਮੈਂ ਕਿਹਾ ਹੁਣ ਰਾਜੂ ਸਾਂਭ ਡਿਊਟੀ ਹੈ, ਸਾਂਭ ਬੂਹੇ ਦੀਆਂ ਚਾਬੀਆਂ। ਇੱਧਰ ਸੋਨਾਲੀਕਾ ਬੱਗਾ ਬਾਈ ਸੱਠ ਫੋਰ ਬਾਈ ਫੋਰ ਝੋਟਾ ਹੀ ਆ ਬਾਈ ਇਹ ਵੀ। ਹੁਣ ਬੈਡਾਂ ਦੇ ਉੱਤੇ ਡਬਲ ਟਾਰਾ ਟਰਾਲਾ ਖਿੱਚੀ ਫਿਰਦਾ ਸੀ, ਹਿਸਾਬ ਲਾਓ। ਬੱਗੇ ਬਾਈ ਕਿੰਨੇ ਫੁੱਟਾ ਟਰਾਲਾ ਇਹ? ਓ ਬੱਗੇ, ਓ ਬੱਗੇ, ਕਿੰਨੇ ਕੈ ਫੁੱਟਾ ਟਰਾਲਾ ਇਹ?
ਜਿਆਦਾ ਨਾ
ਹੈਲੋ, ਕੈ ਫੁੱਟਾ ਟਰਾਲਾ ਇਹ?
ਚੌਦਾਂ ਸੱਤ ਜੀ, ਚੌਦਾਂ, ਹਾਂਜੀ, ਨਵਾਂ ਸਾਢੇ ਚਾਰ ਲੱਖ ਦਾ।
ਨਵਾਂ ਬਣਾਇਆ ਹੈ? ਕਿੰਨੇ ਦਾ ਬਣਿਆ ਬੱਗੇ ਬਾਈ ਇਹ? ਸਾਢੇ ਚਾਰ ਲੱਖ ਦਾ। ਐਤਕੀ ਰੁਪਈਏ ਖਾਸੇ ਲਾ ਦਿੰਦਾ ਟਰੈਕਟਰ ਰੂਟਰਾਂ ਦੇ ਹਨਾ।
ਉਹ ਲਾ ਦੇ
ਲਾ ਤਾਂ ਵੀਹ ਲੱਖ
ਡੇਢ ਕਰੋੜ
ਟਰੈਕਟਰਾਂ ਦੇ।
ਟਰੈਕਟਰਾਂ ਦੇ।
ਆ ਨਾਲ ਪਲਾਟ ਵੀ ਲਏ ਆ।
ਆ ਤੇਰੇ ਸ਼ਹਿਰੀ ਇਲਾਕੇ ਵਾਲਾ ਬਣ ਗਿਆ ਹੁਣ। ਮੱਕੀ ਦਾ ਝਾੜ ਕਿਵੇਂ ਆ ਬਾਈ ਲੱਗਦਾ?
ਦੇਖੋ ਜੀ, ਕੱਲ ਨੂੰ ਤਲਾਇਆ ਪਤਾ ਲੱਗੂਗਾ। ਮੱਕੀ ਉਦਾਂ ਦੇਖਣ ਤੋਂ ਤਾਂ ਠੀਕ ਲੱਗਦੀ ਆ।
ਜਾਊ ਸੱਤਰ ਦੇ ਪਾਰ?
ਪੈਂਹਠ ਸੱਤਰ ਤੱਕ ਤਾਂ ਲਾਗੇ ਬੰਨੇ ਹੋਊਗੀ।
ਪੈਂਹਠ ਦਾ ਤਾਂ ਲੱਗਦਾ ਹੀ ਆ।
ਹਾਂ,
ਛੱਲੀ ਚੰਗੀ ਆ, ਮੱਕੀ ਮਾੜੀ ਨਹੀਂ ਹੈਗੀ।
ਚੱਲੀ ਬਹੁਤ ਫੁੱਲ ਆ, ਪਾਣੀ ਦਾ ਸੋਕਾ ਨਹੀਂ ਲੱਗਾ ਹੋਇਆ, ਪੂਰੀ ਐ ਪਕਾ ਕੇ ਵੱਢੀ ਆ, ਪਾਣੀ ਨੇ ਪਕਾ ਕੇ ਵੱਢੀ ਆ।
ਰੇਟ ਕੀ ਚੱਲਦਾ ਬਾਈ ਹੁਣ ਮੱਕੀ ਦਾ?
ਕੱਲ ਦਾ ਰੇਟ ਪੰਦਰਾਂ ਸੌ ਤੀਹ ਰੁਪਈਏ ਸੀ ਦਿੱਲੀ ਦਾ।
ਗਿੱਲੀ ਦਾ? ਸੁੱਕੀ
ਸੁੱਕੀ ਦਾ ਦੋ ਹਜ਼ਾਰ ਦੇ ਲਾਗੇ ਬੰਨੇ ਆ।
ਬਾਈ ਨਾਲੇ ਬਾਈ ਸੌ ਕਹੀ ਜਾਂਦੇ ਆ।
ਹੋਣੀ ਆ ਦੋ ਹਜ਼ਾਰ ਤੋਂ ਉੱਪਰ ਵੀ ਹੋ ਸਕਦੀ ਆ, ਮੈਂ ਪਤਾ ਨਹੀਂ ਕੀਤਾ। ਗਿੱਲੀ ਦਾ ਇੰਨਾ ਕੁ ਹੈਗਾ ਵਾ।
ਯਾਨੀ ਜਾਊ ਸੱਤਰ ਦੇ ਪਾਰ, ਪੈਂਹਠ ਪੈਂਹਠ ਕੁਆਂਟਲ ਦੇ ਪਾਰ ਜਾਊ।
ਸੋਲਾਂ ਸੌ ਤੱਕ ਹੈਗਾ ਵਾ। ਚੌਦਾਂ ਸੌ ਤੋਂ ਲੈ ਕੇ ਸੋਲਾਂ ਸੌ ਤੱਕ ਗਿੱਲੀ ਮੱਕੀ ਦਾ ਰੇਟ ਹੈ।
ਗਿੱਲੀ ਗਿੱਲੀ ਹੋਊਗੀ ਸੱਤਰ ਕੁਆਂਟਲ, ਮਾਂ ਗਿੱਲੀ ਹੋਣੀ ਸੱਤਰ ਕੁਆਂਟਲ।
ਸੁਣਿਆ ਨਹੀਂ?
ਹਾਂ, ਬਾਕੀ ਬਾਈ ਹੈ ਨਾ ਆਪਣੇ ਹੱਥੀਂ ਰਿਪੇਅਰ ਕਰਕੇ ਜੀ ਜਿਹੜੀ ਚਲਾਉਣੀ ਆ, ਉਹਦਾ ਨਜ਼ਾਰਾ ਹੀ ਅਲੱਗ ਆ। ਆ ਚੱਲਦਾ ਗਟਰ, ਐ ਰੀਝਾਂ ਲਾਈਆਂ ਗਟਰ ਤੇ ਵੀ, ਕਸਰ ਨਹੀਂ ਛੱਡੀ ਕੋਈ। ਫੋਰ ਬਾਈ ਫੋਰ ਬੱਗੇ ਬਾਈ, ਇਹ ਕਿੰਨੇ ਦਾ ਆਇਆ? ਇਹ ਕਿੰਨੇ ਦਾ ਆਇਆ?
ਇਹ ਦਸ ਲੱਖ ਪੂਰੇ ਦਾ।
ਫੋਰ ਬਾਈ ਫੋਰ ਆ ਨਾ ਇਹ। ਜ਼ੋਰ ਤਾਂ ਮਾਰਦੇ ਆ, ਟਰਾਲੀ ਦਾ ਛੋਟੀ ਜਿਹੀ ਖਾਲ 'ਚ ਫਸ ਗਈ ਸੀ।
ਨਹੀਂ, ਉਹ ਜ਼ੋਰ ਤਾਂ ਲਾਊ, ਆਪਾਂ ਤਾਂ ਜ਼ੋਰ ਲਵਾਇਆ ਨਹੀਂ, ਮੈਂ ਤਾਂ ਇਹਦਾ ਤਜਰਬਾ ਹੀ ਕਰਦਾ ਸੀ।
<laughs> ਨਵੇਂ ਕਰ ਨਵੇਂ ਕਰਕੇ ਲਾਉਂਦਾ।
ਉਹ ਗਾੜੀ ਵੇਟ ਚਾਹੀਦਾ ਇਹਨੂੰ, ਵੇਟ ਹੋਰ ਭਾਲਦਾ ਵਾ।
ਹਾਂ ਫੇ ਪਵਾ ਦੇ ਵੇਟ।
ਨਾਲ ਦਾ ਟਾਈਮ ਕੰਪਨੀ ਕਰਦਾ ਏ।
ਅੱਛਾ, ਇਹ ਟਰੈਕਟਰ ਵਧੀਆ ਨਾ, ਸੋਹਣਾ ਲੱਗਦਾ। ਚੜਾਈ ਆ ਤੇਰੀ ਹੁਣ ਫੁੱਲ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਹੁਣ ਤੁਹਾਨੂੰ ਮੱਕੀ ਵੱਢਦੇ ਦੀ ਵੀਡੀਓ ਹਨਾ ਡੇਲੀ ਮਿਲਿਆ ਕਰਨਗੀਆਂ। ਬਾਕੀ ਇਹਦੇ ਦੇਖੋ ਚਾਰੇ ਪਾਸੇ ਮੱਕੀ ਆ। ਚਲੋ ਤਾਂ ਸ਼ਾਮ ਦਾ ਟਾਈਮ ਆ, ਨਹੀਂ ਦੁਪਹਿਰਾ ਹੁੰਦਾ ਬਾਈ ਬੜਾ ਹਨਾ ਗਰਮੀ ਲੱਗਣੀ। ਤੇ ਥੋੜਾ ਜਿਹਾ ਟਾਂਡਾ ਮੱਕੀ ਥੋੜੀ ਗਿਰੀ ਹੋਈ ਆ, ਜਿੱਥੇ ਨਾ ਨੀਵਾਂ ਕਰ ਲੈਂਦਾ ਰਾਜੀ, ਥੋੜਾ ਕਟਰ ਨੀਵਾਂ ਕਰਕੇ ਹੋਣ ਕਰਕੇ ਟਾਂਡੇ ਜੇ ਖਿੱਚ ਲੈਂਦੀ ਆ ਚੈਨ, ਉਹਦੇ ਕਰਕੇ ਫੇ ਲੱਗ ਜਾਂਦਾ ਗੂਲਾ ਜਿਹਾ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਦੱਸਿਓ ਵੀਡੀਓ ਕਿੱਦਾਂ ਲੱਗੀ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।